ਮੈਂ ਵੀ ਸੁਣਿਆ ਕਿ ਜਦੋਂ ਮੱਖਣ ਖਾਲਸਾ ਕਾਲਜ ਦੇ ਵਿੱਚ ਸੀਗਾ, ਜਦੋਂ ਇੱਕ ਜਵਾਨੀ ਵਾਲਾ ਨਾ ਇੱਕ ਚੀਜ਼ ਹੁੰਦੀ ਹੈ ਨਾ, ਤੇ ਉਦੋਂ ਫਿਰ ਪੂਰੀ ਬੜਕ ਹੁੰਦੀ ਸੀ ਮੱਖਣ ਦੀ ਕਾਲਜ ਦੇ ਵਿੱਚ।
ਜੀ ਜੀ ਜੀ। ਹਾਂਜੀ, ਨਹੀਂ ਰਹੇ ਤਾਂ ਦੇਖੋ ਇਦਾਂ ਹੁੰਦੀ ਆ ਵੀ ਸਮਾਂ ਹੁੰਦਾ ਜੋ ਉਹ ਵੀ ਸਮੇਂ ਸਮੇਂ ਦੀ ਕਹਾਣੀ ਹੁੰਦੀ ਆ।
ਹੂੰ।
ਕਾਲਜ ਲਾਈਫ ਇੱਕ ਉਹ ਅਲੱਗ ਹੁੰਦੀ ਆ।
ਹਾਂ।
ਹੁਣ ਏਡੀ ਦੂਰੋਂ ਆਉਂਦੇ ਸੀ 20-25 ਕਿਲੋਮੀਟਰ ਹੈ ਬੱਸ ਚੜ੍ਹ ਕੇ, ਮਾੜਾ ਜਿਹਾ ਫਿਰ ਕਾਲਜ ਦੇ ਹਿਸਾਬ ਨਾਲ ਰਹਿਣਾ ਪੈਂਦਾ।
ਹੂੰ। ਹਾਂ।
ਕਾਲਜ ਦਾ ਬਹੁਤ ਵੱਡਾ ਨਾਂ ਆ ਮੇਰਾ ਖਿਆਲ ਪੰਜਾਬ ਦੇ ਵਿੱਚ।
ਹਾਂ। ਜੀ।
ਖਾਲਸਾ ਕਾਲਜ ਜਲੰਧਰ ਦੀ ਇੱਕ ਵੱਖਰੀ ਕਹਾਣੀ, ਉਹਨੇ ਬੜੇ ਹਸਤੀਆਂ ਪੈਦਾ ਕੀਤੀਆਂ।
ਬਿਲਕੁਲ।
ਕਾਲਜ ਬਹੁਤ ਆ, ਹਰ ਕਾਲਜ ਚੋਂ ਹਰ ਜ਼ਿਲ੍ਹੇ ਚੋਂ ਕੋਈ ਨਾ ਕੋਈ ਗੱਲ, ਪੰਜਾਬ ਦੇ ਵਿੱਚੋਂ ਬਹੁਤ ਹਸਤੀਆਂ ਪੈਦਾ ਹੋਈਆਂ, ਪਰ ਸਪੋਰਟਸ ਦੇ ਹਿਸਾਬ ਨਾਲ ਖਾਲਸਾ ਕਾਲਜ ਜਲੰਧਰ ਦਾ ਮੇਰਾ ਖਿਆਲ ਤੋੜ ਨਹੀਂ ਹੋਣਾ।
ਹੂੰ। ਹੂੰ। ਭੰਗੜਾ ਬਹੁਤ ਮਸ਼ਹੂਰ ਹੈ।
ਅਸੀਂ ਵੀ ਉਹਨਾਂ ਚੋਂ ਇੱਕ, ਸਾਨੂੰ ਵੀ ਮੌਕਾ ਮਿਲਿਆ। ਮੈਂ ਤਾਂ ਤੁਹਾਨੂੰ ਸੱਚ ਦੱਸਾਂ ਵੀ ਮੇਰੇ ਤੋਂ ਕਿਤੇ ਗੁਰਦੁਆਰਾ, ਮੰਦਰ, ਮਸਜਿਦ ਕਿਤੇ ਰਹਿ ਜਾਵੇ, ਸਿਰ ਝੁਕਾਉਣ ਹੋਵੇ, ਖਾਲਸਾ ਕਾਲਜ ਮੋੜ ਦੀ ਹੁਣ ਭਾਵੇਂ ਪੁਲ ਬਣ ਗਿਆ, ਸਿਰ ਝੁੱਕ ਕੇ ਹੀ ਲੰਘਦਾ ਜੀ।
ਹੂੰ। ਹੂੰ। ਹਰ ਵਾਰ।
ਮੈਂ ਕਿਹਾ ਹੋ ਹੀ ਨਹੀਂ ਸਕਦਾ ਮੈਂ ਕਿਤੇ ਉੱਦਾਂ ਲੰਘ ਜਾਵਾਂ।
ਕਿਆ?
ਹੋਰ ਮੇਰੇ ਵਰਗੇ ਬਹੁਤ ਹੋਣੇ ਜਿਨ੍ਹਾਂ ਨੂੰ ਮਹਾਰਾਜ ਨੇ ਉੱਥੇ ਪੜ੍ਹੇ ਹੋਣੇ ਆ, ਉਹਨਾਂ ਨੇ ਕੋਈ ਨਿਮਾਣਾ ਖੱਟਿਆ ਹੋਣਾ, ਤੇ ਮੈਨੂੰ ਲੱਗਦਾ ਵੀ ਮੇਰੇ ਤੋਂ ਵੀ ਵੱਧ ਕੋਈ ਸਜਦਾ ਕਰਦਾ ਹੋਣਾ।
ਹੂੰ। ਉਸ ਸਮੇਂ ਦੇ ਵਿੱਚ ਲੜਾਈਆਂ ਲੜੂਈਆਂ ਵੀ ਹੁੰਦੀਆਂ ਰਹੀਆਂ ਫਿਰ?
ਹਾਂਜੀ ਹਾਂਜੀ, ਕਾਲਜ ਬੰਦਾ ਗਿਆ ਹੋਵੇ ਲੜਾਈ ਨਾ ਹੋਵੇ
<laughs>
ਤੇ ਇੰਨਾ ਕੁ ਤਾਂ ਹੁੰਦਾ ਹੀ ਹੁੰਦਾ ਜੀ।
ਹਾਂ, ਕੋਈ ਯਾਦ ਹੈ ਕੋਈ
ਪਰ ਉਹ ਜਿਹੜੀਆਂ ਲੜਾਈਆਂ ਸੀਗੀਆਂ ਨਾ, ਉਹਨਾਂ ਦੇ ਵਿੱਚ ਰਾਜੀਨਾਮੇ ਹੋ ਜਾਂਦੇ ਸੀ, ਚੰਗੇ ਗਰੁੱਪ ਆ ਕੇ ਕੰਮ ਸਮੇਟ ਲੈਂਦੇ ਸੀ।
ਹਾਂ। ਹਾਂ। ਬਿਲਕੁਲ। ਹੂੰ।
ਤੇ ਫਿਰ ਨਾਲੇ ਜਿਹੜੀਆਂ ਉਹ ਲੜਾਈਆਂ ਸੀ ਉਸ ਸਮੇਂ ਦੀਆਂ ਨਾ ਮੰਡ ਸਾਹਿਬ, ਉਹ ਹਿੱਕ 'ਚ ਵੱਜਣ ਵਾਲੀਆਂ ਸੀਗੀਆਂ ਹੈਂ।
ਆਏ ਹਾਏ ਹਾਏ!
ਹੁਣ ਸਾਰੀਆਂ ਰੈਕੀਆਂ ਸ਼ੈਕੀਆਂ ਜੀਆਂ ਪਤਾ ਨਹੀਂ ਕਦੋਂ ਕਿਸੇ ਨੇ ਬੱਖੀ ਦੇ ਵਿੱਚ ਦੀ ਕੁਝ ਲੰਘਾ ਦੇਣਾ।
ਹਾਂ।
ਸੋ ਉਹ ਲੜਾਈਆਂ ਵੀ ਇੱਕ ਲੜਾਈਆਂ ਸੀਗੀਆਂ, ਜੇ ਕੀ ਕਹਿੰਦੇ ਹੁੰਦੇ ਵੀ ਉਦੋਂ ਗਰੁੱਪ ਹੁੰਦੇ ਸੀਗੇ, ਕਹਿਣਾ ਲੈ ਵੀ ਆ ਫਲਾਨੇ ਆ ਗਏ, ਆ ਫਲਾਨੇ।
ਹੂੰ। ਤੁਹਾਡੇ ਗਰੁੱਪ ਦਾ ਕੋਈ ਨਾਮ ਸੀ?
ਨਹੀਂ, ਸਾਨੂੰ ਨਕੋਦਰੀਏ ਕਹਿੰਦੇ ਹੁੰਦੇ ਸੀ ਜਦੋਂ ਆਉਣਾ ਵੀ ਨਕੋਦਰ ਵਾਲੇ ਆਏ ਹਨ ਤੇ ਨਕੋਦਰੀਏ ਆਏ ਆ।
ਆਏ ਹਾਏ! ਹਾਂ। ਤੁਸੀਂ ਬਾਈ ਜੀ ਗੱਲ ਕੀਤੀ ਕਿ ਉਦੋਂ ਹਿੱਕ 'ਚ ਵੱਜਦੇ ਸੀਗੇ, ਅੱਜ ਕੱਲ੍ਹ ਪਤਾ ਨਹੀਂ ਲੱਗਦਾ ਵੀ ਕਿੱਧਰੋਂ ਕੀ ਹੋ ਜਾਣਾ ਜਾਂ ਕੀ ਹੋ ਜਾਣਾ।
ਹਾਂਜੀ, ਉਹ ਇਦਾਂ ਸੀਗਾ ਵੀ ਜਿੱਦਾਂ ਦੋ ਭਲਵਾਨ ਆ ਤੇ ਇੱਕ ਨੇ ਜਿੱਤਣਾ ਇੱਕ ਨੇ ਹਾਰਨਾ, ਗਰੁੱਪਾਂ ਦਾ ਵੀ ਇਦਾਂ ਹੀ ਹੁੰਦਾ ਸੀ ਵੀ ਜਿਹੜਾ ਤਕੜਾ ਗਰੁੱਪ ਆ ਉਹਦੀ ਫਿਰ ਝੰਡੀ ਹੁੰਦੀ ਸੀ।
ਹੂੰ। ਹੂੰ।
ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਅਸੀਂ ਜਦੋਂ ਆਉਂਦੇ ਸੀਗੇ ਤੇ ਵਧੀਆ ਸੀ, ਕਹਾਣੀ ਵਧੀਆ ਸੀ।
ਝੰਡੀ ਰਹੀ ਹੈ। ਹਾਂ।
ਉਹ ਹੁਣ ਆਪਣੇ ਸਾਰੇ ਸੱਜਣ ਹੀ ਆ, ਇੱਕ ਦੂਜੇ ਨੂੰ ਦੁਬਾਰਾ ਮਿਲ ਪਏ ਹਨਾ। ਕਾਲਜ ਲਾਈਫ ਸੀਗੀ ਉਹ, ਕਾਲਜਾਂ ਦੇ ਝਗੜੇ ਸੀ, ਝਗੜੇ ਹੋਣੇ ਨਹੀਂ ਚਾਹੀਦੇ।
ਹੂੰ।
ਤੇ ਚਲੋ ਇੱਕ ਉਮਰ ਹੁੰਦੀ ਆ, ਉਹਦੇ ਵਿੱਚ ਜੇ ਹੋ ਗਿਆ ਹੋ ਗਿਆ।